ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ ਵਿਰਸੇ ਦੇ ਛੋਪ ਚੈਨਲ ਰਾਹੀਂ ਆਪਣੀਆਂ ਕਲਾ ਕਿਰਤਾਂ ਦੀ ਜਾਣਕਾਰੀ ਤੁਹਾਡੇ ਰੂਬਰੂ ਕਰ ਰਿਹਾ ਹਾਂ। ਉੱਨੀ ਸੌ ਅਠਾਨਵੇਂ 'ਚ ਮੈਂ ਸੇਵਾ ਮੁਕਤ ਹੋਇਆ ਅਤੇ ਮੇਰੀ ਵਿਦਾਇਗੀ ਪਾਰਟੀ ਰਾਜਸੀ ਪ੍ਰਭਾਵ ਦੇ ਥੱਲੇ ਖੇਰੂੰ ਖੇਰੂੰ ਹੋ ਗਈ ਅਤੇ ਉਸ ਸਕੂਲ ਵਿੱਚ ਮੈਂ ਵੀਹ ਸਾਲ ਲਾਏ ਸੀ। ਫਿਰ ਉਹ ਗੱਲ ਮੇਰੇ ਸੱਤ ਸਾਲ ਮਨ ਵਿੱਚ ਘੁੰਮਦੀ ਰਹੀ ਅਤੇ ਸੱਤ ਸਾਲਾਂ ਤੋਂ ਬਾਅਦ ਮੈਂ ਇੱਕ ਲੇਖ ਪ੍ਰਿੰਸੀਪਲ ਲਿਖਿਆ, ਜਿਹੜਾ ਕਿ ਹਫ਼ਤੇ ਮਗਰੋਂ ਪੰਜਾਬੀ ਟ੍ਰਿਬਿਊਨ ਵਿੱਚ ਛਪ ਗਿਆ। ਅਤੇ ਉਹ ਉਸ ਤੋਂ ਪਹਿਲਾਂ ਮੈਂ ਕੁਝ ਕਹਾਣੀਆਂ ਇੱਕ ਕਾਪੀ 'ਤੇ ਲਿਖੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਕੋਈ ਸ਼ਿਕਵੇ ਸ਼ਿਕਾਇਤਾਂ ਵੀ ਸੀ, ਕੁਝ ਸੱਚੀਆਂ ਗੱਲਾਂ ਅਤੇ ਕੁਝ ਸਿੱਖਿਆਦਾਇਕ ਗੱਲਾਂ ਸਨ। ਅਤੇ ਮੇਰਾ ਇੱਕ ਵਿਦਿਆਰਥੀ ਪਟਿਆਲਾ ਯੂਨੀਵਰਸਿਟੀ ਪੀ ਐਚ ਡੀ ਕਰ ਰਿਹਾ ਸੀ ਅਤੇ ਉਸ ਨੇ ਮੈਨੂੰ ਥੋੜ੍ਹਾ ਜਿਹਾ ਉਤਸ਼ਾਹ ਦਿੱਤਾ ਕਿ ਗੁਰੂ ਜੀ, ਇਹ ਇੱਕ ਵਧੀਆ ਕਿਤਾਬ ਬਣ ਸਕਦੀ ਹੈ। ਅਤੇ ਉਸਨੇ ਫਿਰ ਆਪਣੇ ਲੈਵਲ 'ਤੇ ਮੇਰੀ ਪਹਿਲੀ ਕਿਤਾਬ ਕੋਹਾਂ ਦੂਰ ਛਪਵਾ ਦਿੱਤੀ ਅਤੇ ਮੈਂ ਉਸਦਾ ਧੰਨਵਾਦ ਵੀ ਕੀਤਾ। ਅਤੇ ਉਸ ਤੋਂ ਬਾਅਦ ਮੇਰਾ ਇਹ ਲਿਖਣ ਦਾ ਸਫ਼ਰ ਸਫ਼ਰ ਸ਼ੁ ਸ਼ੁਰੂ ਹੋ ਗਿਆ ਸੱਤ ਸਾਲ ਸੇਵਾ ਮੁਕਤ ਹੋਣ ਤੋਂ ਪਹਿਲਾਂ। ਅਤੇ ਇਸ 'ਤੇ ਇਹ ਕਿਤਾਬਾਂ ਮੇਰੀਆਂ ਜਿਹੜੀਆਂ ਹਨ, ਇਹ ਮੈਂ ਤੁਹਾਡੇ ਨਾਲ ਵਾਰੀ ਵਾਰੀ ਸਾਰੀਆਂ ਕਿਤਾਬਾਂ ਬਾਰੇ ਜਾਣਕਾਰੀ ਇਸੇ ਤਰ੍ਹਾਂ ਤੁਹਾਡੇ ਸਨਮੁਖ ਕਰਦਾ ਰਹੂੰਗਾ। ਅਤੇ ਮੇਰੀਆਂ ਸਾਰੀਆਂ ਕਿਤਾਬਾਂ ਦਾ ਵਿਸ਼ਾ ਜੋ ਰਿਹਾ ਹੈ, ਉਹ ਵਿਰਾਸਤ ਰਿਹਾ ਹੈ ਅਤੇ ਵਿਰਾਸਤ ਬਾਰੇ ਹੀ ਮੈਂ ਲਿਖਦਾ ਹਾਂ। ਅਤੇ ਮੇਰੀਆਂ ਲਗਭਗ ਵੀਹ ਕਿਤਾਬਾਂ ਸਰੋਤਿਆਂ ਦੇ ਸਨਮੁਖ ਹੋ ਗਈਆਂ ਅਤੇ ਬਹੁਤੀਆਂ ਕਿਤਾਬਾਂ ਮੇਰੀਆਂ ਬਾਹਰਲੇ ਮੁਲਕਾਂ ਵਿੱਚ ਜਾਂਦੀਆਂ ਹਨ। ਜਿਹੜੀਆਂ ਬਾਹਰਲੀਆਂ ਸੱਥਾਂ ਹੈ, ਉਹਨਾਂ ਨੇ ਇਹ ਕਾਫੀ ਮੇਰੀਆਂ ਕਿਤਾਬਾਂ ਛਾਪੀਆਂ ਹਨ ਅਤੇ ਮੈਨੂੰ ਦੋ ਵਾਰੀ ਉਹਨਾਂ ਨੇ ਸਨਮਾਨਿਤ ਵੀ ਕੀਤਾ ਹੈ। ਧੰਨਵਾਦ।